ਸੋ ਅੱਜ ਦਾ ਦਿਨ ਜਿਹੜਾ ਬੜਾ ਅ, ਵੱਡਾ ਦਿਨ ਹੈ ਪੰਜਾਬ ਦੀ ਐਜੂਕੇਸ਼ਨ ਲਈ ਕਿ ਪੰਜ ਸੌ ਨੌਂ ਬੱਚਿਆਂ ਨੇ Neet clear ਕੀਤਾ। ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ ਪੰਜ ਸੌ ਨੌਂ ਬੱਚੇ ਸਰਕਾਰੀ ਸਕੂਲਾਂ ਦੇ, ਸਕੂਲ ਆਫ ਐਮੀਨੈਂਸ ਦੇ Neet clear ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ ਹੈ, ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ। ਜਿੱਧਰ ਜਿੱਧਰ ਵੀ ਜਾਣਾ ਹੈ, ਜਿੱਥੇ ਜਿੱਥੇ ਵੀ ਜਾਣਾ ਹੈ, ਕੋਈ ਦਿੱਕਤਾਂ ਆਉਣਗੀਆਂ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਿਓ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ, ਕਿਹੜਾ ਸਬਜੈਕਟ ਲਈਏ, ਕਿਹੜਾ ਫਾਰਮ ਭਰੀਏ, ਕਿਹੜਾ ਕਾਲਜ ਬੈਟਰ ਹੈ, ਕਿੱਥੇ ਹੋਸਟਲ ਮਿਲੂਗਾ ਸਾਨੂੰ। ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ। ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜ੍ਹਾਉਣੀ ਅਸੀਂ, ਉੱਥੇ ਰਹਿਣਾ ਮੁਸ਼ਕਲ ਹੋ ਜਾਊਗਾ, ਉੱਥੇ ਆਪਣੇ ਇਲਾਕੇ ਦੇ ਨੇੜੇ ਤੇੜੇ ਕਿਤੇ ਕੋਸ਼ਿਸ਼ ਕਰਦੇ ਆ। ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ ਜਿਵੇਂ ਪਹਿਲਾਂ ਖੜੇ ਹਾਂ। ਐਜੂਕੇਸ਼ਨ ਜਿਹੜਾ ਹੈ ਉਹ ਸਾਡੀ ਸਰਕਾਰ ਦੀ, ਸਾਡੀ ਤਾਂ ਕਾਹਦੀ ਸਰਕਾਰ, ਤੁਹਾਡੀ ਹੋਈ ਹੈ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹੈਲਥ ਸਾਡੀ ਪ੍ਰਾਇਓਰਟੀ ਹੈ, ਇਨਫਰਾਸਟ੍ਰਕਚਰ ਸਾਡੀ ਪ੍ਰਾਇਓਰਟੀ ਹੈ, ਬਿਜਲੀ ਪਾਣੀ ਸਾਡੀ ਪ੍ਰਾਇਓਰਟੀ ਹੈ, ਖੇਤੀ ਨੂੰ ਪੈਰਾਂ ਸਿਰ ਲਿਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ, ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰਾਇਓਰਟੀ ਹੈ। ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ, ਡਰੱਗਸ ਵਾਲਾ, ਉਹਨੂੰ ਦੂਰ ਕਰਨਾ ਸਾਡੀ ਪ੍ਰਾਇਓਰਟੀ ਹੈ। ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ, ਖਬਰਾਂ ਪੜ੍ਹਦੇ ਹੋਵੋਗੇ। ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ, ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ, ਚਾਹੇ ਉਹ ਪੋਲੀਟੀਕਲੀ ਵੱਡਾ ਬੰਦਾ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚੱਲਦੀ ਹੋਵੇ, ਕਿਸੇ ਦਾ ਮਾਮਾ ਮਾਮੇ ਦਾ ਮੁੰਡਾ ਹੋਵੇ, ਕਿਸੇ ਦੀ ਭੂਆ ਦਾ ਮੁੰਡਾ ਹੋਵੇ, ਇਹ ਗੱਲ ਦੇਖੀ ਨਹੀਂ ਜਾਊ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ, ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਐਸੇ ਜਨਮ 'ਚ ਹੀ ਮਿਲੂਗੀ। ਨਾਲ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ। ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ, ਛੱਡ ਜਾਂਦੇ ਨੇ, ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹੁਣ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਬਾਂਹ ਫੜੋ, ਸਰਕਾਰ ਤੁਹਾਡੀ ਹੈਲਪ ਕਰੂਗੀ, ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹ- ਇਹਨਾਂ ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਕਿਵੇਂ ਲੈ ਕੇ ਆਉਣਾ।